ਅੱਜ ਜਿੰਨੀਆਂ ਵੀ ਸਾਡੀਆਂ ਟਰਾਂਸਪੋਰਟ ਮਹਿਕਮੇ ਦੀਆਂ ਯੂਨੀਅਨਾਂ, ਭਾਵੇਂ ਰੈਗੂਲਰ ਬੰਦਿਆਂ ਦੀਆਂ, ਭਾਵੇਂ ਆਊਟਸੋਰਸ ਤੇ ਕੰਟਰੈਕਟ ਵਾਲਿਆਂ ਦੀਆਂ, ਪੀਆਰਟੀਸੀ, ਪਨਬੱਸ, ਪੰਜਾਬ ਰੋਡਵੇਜ, ਸਾਰੇ ਡਿਪਾਰਟਮੈਂਟਾਂ ਦੀਆਂ, ਸਾਰਿਆਂ ਨਾਲ ਖੁੱਲ੍ਹੀ ਵਿਚਾਰ ਚਰਚਾ ਹੋਈ ਆ। ਜਿੰਨੀਆਂ ਵੀ ਮੰਗਾਂ ਸਨ, ਉਹਨਾਂ ਤੇ ਬੜੇ ਠੰਡੇ ਤਰੀਕੇ ਦੇ ਨਾਲ ਬਹਿ ਕੇ ਵਿਚਾਰ ਚਰਚਾ ਹੋਈ ਆ ਤੇ ਜਿੰਨੇ ਉਹਨਾਂ ਦੇ ਜੈਨੂਅਨ ਮਸਲੇ ਆ, ਜਿਵੇਂ ਰੈਗੂਲਰ ਕਰਨ ਦੇ, ਕੰਟਰੈਕਟ ਤੋਂ ਰੈਗੂਲਰ ਕਰਨਾ, ਆਊਟਸੋਰਸ ਤੋਂ ਕੰਟਰੈਕਟ ਤੇ ਕਰਨਾ ਜਾਂ ਨਵੀਆਂ ਬੱਸਾਂ ਪਾਉਣੀਆਂ, ਉਹ ਸਾਰੇ ਮਸਲੇ ਜਿਹੜੇ ਆ ਉਹਨਾਂ ਤੇ ਖਰੜਾ ਤਿਆਰ ਕਰਾਂਗੇ, ਨੀਤੀ ਬਣਾ ਕੇ, ਤੇ ਇਹ ਸਾਰੇ ਸਾਥੀਆਂ ਦੇ ਜਿਹੜੇ ਮਸਲੇ ਆ, ਜੈਨੂਅਨ ਮਸਲੇ, ਉਹ ਛੇਤੀ ਤੋਂ ਛੇਤੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਲ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਬਜਟ ਮੰਗਾਂਗੇ ਟਰਾਂਸਪੋਰਟ ਮਹਿਕਮੇ ਲਈ। ਨਵੀਆਂ ਬੱਸਾਂ ਪਾਉਣ ਦੀ ਸਾਡੀ ਜਿਹੜੀ ਵਿਚਾਰ ਆ, ਉਹ ਫਾਈਲ ਬਣਾ ਕੇ ਭੇਜਾਂਗੇ। ਪੰਜਾਬ ਰੋਡਵੇਜ ਦੇ ਵਿੱਚ 2025 ਦੇ ਵਿੱਚ ਘੱਟ ਤੋਂ ਘੱਟ ਜਿਹੜੀ 600 ਦੇ ਕਰੀਬ ਬੱਸਾਂ ਪਾਉਣ ਦੀ ਸਾਡੀ ਪਾਲਿਸੀ ਆ। ਨਾਲ ਪੀਆਰਟੀਸੀ ਦੇ ਵਿੱਚ 450 ਵੱਡੀਆਂ ਬੱਸਾਂ, 100 ਮਿੱਡੀ ਬੱਸਾਂ, 550 ਪੀਆਰਟੀਸੀ ਦੇ ਵਿੱਚ ਇਹ ਬੱਸਾਂ ਪੈਣੀਆਂ। ਉਹਦੇ ਵਾਸਤੇ ਪੰਜਾਬ ਸਰਕਾਰ ਤੋਂ ਬਜਟ ਮੰਗਾਂਗੇ। ਜਿੰਨਾ ਬਜਟ ਮਿਲੂਗਾ, ਫਿਰ ਉਹਦੇ ਅਨੁਸਾਰ ਬੱਸਾਂ ਪੈਣਗੀਆਂ।